ਸ਼ਾਮ ਲੇਟ ਇਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੀ ਸੀ ਕਿ ਦੇਖਿਆ ਕਿ ਇੱਕ ਸਰਕਾਰੀ ਐਂਬੂਲੈਂਸ ਸੀਗੀ ਇਹ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰਮਸ਼ੀਆਂ ਵੱਲੋਂ ਰੋਡ ਜਾਂਦਾ ਸੀ ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਇਹ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਪੁਲਿਸ ਪਾਰਟੀ ਦੀ ਮਦਦ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ ਇਹ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮਕਦਮਾ ਨੰਬਰ 9 ਐਨਡੀਪੀਐਸ ਐਕਟ ਅਧੀਨ ਦਰਜ ਕਰਕੇ ਇਹਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਇਹ ਜਮਾਨਜੋ ਕੋਰਟ ਚ ਪੇਸ਼ ਕੀਤਾ ਜਾਵੇਗਾ ਇਹ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ ਇਹ ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ ਉਹ ਫਿਰਗਾ ਸਾਰਾ ਫਰਦਰ ਫਰਦਰ ਇਨਕੁਆਰੀ ਚ ਹੋਏਗਾ ਉਜੋ ਖਬਰ ਹੀ ਹੋਏਗੀ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ ਉਹਦਾ ਨਾਮ ਹੈਗਾ ਗੁਰਵਿੰਦਰ ਸਿੰਘ son of ਗੁਰਦੀਪ ਸਿੰਘ ਕਾਹਵਾਲੀ ਦਾ ਹੈਗਾ ਇਹ ਉਹ ਐਂਬੂਲੈਂਸ ਚੋਂ ਉੰਡਾਵਾ ਇਹਦੇ ਨਾਲ ਜਿਹੜੇ ਦੋ ਜਿਹੜੇ ਆ ਉਹ ਕੁਲਦੀਪ ਸਿੰਘ ਸਨ ਉਹ ਮਹਿੰਦਰ ਸਿੰਘ ਅਵਧਾਲਪਿੰਡ ਦਾ ਰੋਬਨ ਮਸੀ ਸਨ ਉਹ ਸਾਬਰ ਮਸੀ ਖਾਸਾਵਾਲੀ ਦਾ ਇਹ ਤਿੰਨੇ ਜਿਹੜੇ ਵਿੱਚ ਬੈਠ ਕੇ ਇਹਦੇ ਕੋਲੋਂ ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਜੂਜ਼ ਕਰ ਰਹੇ ਨੇ ਸਰਕਾਰੀ ਐਂਬੂਲੈਂਸ ਦਾ ਇਹ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ ਐਂਬੂਲੈਂਸ ਕੰਪਿਊਟਰ ਕੰਡਾ ਇਹ 10 ਕਿਰਾ ਮੈਰੋਂ ਕਬਜ਼ੇ ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਅੱਜ ਮਾਨਜੋ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ ਸਰਕਾਰੀ ਮੁਲਾਜ਼ਮ ਸੀ ਇਹਦਾ ਮੜਾ ਸਰਕਾਰੀ ਮੁਲਾਜ਼ਮ ਨਹੀਂ ਸ਼ਾਇਦ ਕੋਨਟਰੈਕਟਰ ਵੀ ਹਿੱਸੇ ਸੀ ਗੁਰਵਿੰਦਰ ਸਿੰਘ ਜਿਹਨੇ ਦੱਸਿਆ ਕਿ ਮੈਨੂੰ 22 ਨੂੰ 1 ਮਹੀਨਾ ਹੋ ਜਾਣਾ ਹੈ ਇਧਰ ਜੁਆਇਨ ਕੀਤੇ ਨੂੰ ਐਜ਼ এ ਡਰਾਈਵਰ ਤੇ ਇਹ ਪਹਿਲਾਂ ਵੀ ਇੱਕ ਪੀਨ ਦੇ ਕੇਸ ਦੇ ਵਿੱਚ ਇਹ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਵੋਕਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇਕਦਮੀ ਇਹ ਇੱਕ ਸਾਈਡ ਤੇ ਲਾ ਕੇ ਥੋੜਾ ਨੇ ਰਹੀ ਸੀ ਜਦੋਂ ਇਹ ਇਹ ਕਰ ਰਹੀ ਸੀ ਰੰਗ ਦਾ ਲੈਂ ਦੇਣ ਤੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ ਤੇ ਇਹਨਾਂ ਨੂੰ ਮੌਕੇ ਤੋਂ ਹੀ ਕੰਮ ਕਰ ਲਿਆ। ਸਰ ਜੀ ਸਰਕਾਰੀ ਐਂਬੂਲੈਂਸ 108 ਆ ਗਿਆ ਹੋ ਰਿਹਾ। 108 ਨੇ ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਣਾ ਲਿਆ ਜਾਵੇ ਕਿ ਕਿਦੀ ਇਹ ਇਹਨੇ ਪੁਸ਼ਕਿਸ਼ ਦੇ ਵਿੱਚ ਦੱਸਿਆ ਕਿ ਇਹ ਪੀਪੀ 11 ਨੰਬਰ ਐਂਬੂਲੈਂਸ ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਏ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਇਹ ਲੋਕਾਂ ਦੀ ਖਬਰਸਾਰ ਲੈਣੇ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡ ਸਾਂ ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਕਾਉਂਟ ਕਰ ਲੋ ਸਰ ਕਬਜ਼ੇ ਚ ਲੈਣੀ ਆ ਹਾਂ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ